ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਪਹੁੰਚ ਗਏ ਜੀ ਪਿੰਡ ਚਲੈਲਾ, ਠੀਕ ਹੈ ਜੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਗੁਰਦੁਆਰਾ ਸ੍ਰੀ ਤਪਸਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ, ਠੀਕ ਹੈ ਜੀ, ਦਰਸ਼ਨ ਕਰਾਉਂਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਨੇ, ਸਾਹਮਣੇ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਨਾਲ ਤੁਹਾਨੂੰ ਦਰਸ਼ਨ ਕਰਾਉਣੇ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਗੁਰਦੁਆਰਾ ਸ੍ਰੀ ਤਪਸਰ ਪਾਤਸ਼ਾਹੀ ਨੌਵੀਂ ਚਲੈਲਾ ਪਟਿਆਲਾ। ਹਾਂਜੀ, ਇਸ ਜਗ੍ਹਾ ਤੋਂ ਗੁਰੂ ਮਹਾਰਾਜ ਜੀ ਲੰਗ ਵੱਲ ਗਏ ਸਨ। ਠੀਕ ਹੈ ਜੀ, ਆਪਣੇ ਜਦੋਂ ਯਾਤਰਾ ਦੇ ਦੌਰਾਨ ਧਰਮ ਪ੍ਰਚਾਰ ਜਦੋਂ ਕਰ ਰਹੇ ਸਨ। ਠੀਕ ਹੈ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਤੁਹਾਨੂੰ ਕਰਾਉਣੇ, ਇਤਿਹਾਸਿਕ ਗੁਰਦੁਆਰਾ ਸਾਹਿਬ ਪਿੰਡ ਚਲੈਲਾ ਦੇ ਵਿੱਚ। ਠੀਕ ਹੈ ਜੀ। ਹਾਂਜੀ, ਇਤਿਹਾਸ ਆ, ਇਤਿਹਾਸ ਨਾਲ ਵੀ ਆਪਾਂ ਤੁਹਾਨੂੰ ਚਾਨਣ ਪਾਵਾਂਗੇ। ਪਹਿਲਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਜੀ ਦੇ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਹੁਣ ਤੁਹਾਨੂੰ ਕਰਾਉਣੇ ਦਰਸ਼ਨ। ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਹਿਸਟਰੀ ਦਾ ਬੋਰਡ ਤਾਂ ਕਿਤੇ ਉਰੇ ਦਿਖ ਨਹੀਂ ਰਿਹਾ, ਬਾਕੀ ਆਪਾਂ ਪੁੱਛ ਲਾਂਗੇ ਬਾਬਾ ਜੀ ਨੂੰ। ਹਾਂਜੀ, ਪਹਿਲਾਂ ਆਪਾਂ ਅੰਦਰੋਂ ਦਰਸ਼ਨ ਕਰਦੇ, ਮੱਥਾ ਟੇਕਦੇ ਹਾਂ, ਫਿਰ ਆਪਾਂ ਪਤਾ ਕਰਦੇ ਹਾਂ ਵੀ ਗੁਰਦੁਆਰਾ ਸਾਹਿਬ ਜੀ ਦਾ ਕੀ ਇਤਿਹਾਸ ਹੈ। ਠੀਕ ਹੈ ਵਾਹਿਗੁਰੂ ਜੀ। ਹਾਂਜੀ ਹਾਂਜੀ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਗੁਰੂ ਮਹਾਰਾਜ ਜੀ ਮਾਲਵੇ ਦੀ ਧਰਮ ਪ੍ਰਚਾਰ ਯਾਤਰਾ ਦੇ ਦੌਰਾਨ ਇਸ ਜਗ੍ਹਾ 'ਤੇ ਆਏ ਸਨ। ਇੱਥੇ ਇੱਕ ਬਾਗ ਹੁੰਦਾ ਸੀ, ਨਾਲ ਇੱਕ ਖੂਹ ਹੁੰਦਾ ਸੀ। ਗੁਰੂ ਮਹਾਰਾਜ ਜੀ ਨੇ ਇੱਥੇ ਵਿਸ਼ਰਾਮ ਕਰਿਆ ਅਤੇ ਖੂਹ ਤੋਂ ਪਾਣੀ ਪੀਤਾ ਅਤੇ ਜਿਹੜਾ ਬਾਗ ਦਾ ਮਾਲਕ ਸੀ ਉਹਨੂੰ ਕਿਹਾ ਵੀ ਸਾਨੂੰ ਭੋਜਨ ਛਕਾਓ, ਅਤੇ ਬਾਗ ਦੇ ਮਾਲਕ ਨੇ ਬੜੇ ਗੁੱਸੇ 'ਚ ਗੁਰੂ ਜੀ ਨੂੰ ਜਵਾਬ ਦਿੱਤਾ ਅਤੇ ਬਿਲਕੁਲ ਵੀ ਸਤਿਕਾਰ ਨਹੀਂ ਕੀਤਾ। ਠੀਕ ਹੈ ਜੀ, ਅਤੇ ਬਹੁਤ ਹੀ ਤਪੇ ਸੁਭਾਅ ਨਾਲ ਜਵਾਬ ਦਿੱਤਾ। ਤਾਂ ਇੱਥੇ ਇੱਕ ਹੋਰ ਵੀ ਮਜ਼ਦੂਰ ਰਹਿੰਦਾ ਸੀ, ਜਿਸ ਦੇ ਸਰੀਰਾਂ 'ਤੇ ਬਹੁਤ ਜ਼ਿਆਦਾ ਕਸ਼ਟ ਸਨ। ਉਸਨੇ ਗੁਰੂ ਜੀ ਮਹਾਰਾਜ ਅੱਗੇ ਅਰਦਾਸ ਕੀਤੀ ਅਤੇ ਕਿਹਾ ਵੀ ਵਾਹਿਗੁਰੂ ਜੀ, ਵੀ ਮੈਨੂੰ ਇਹਨਾਂ ਕਸ਼ਟ ਰੋਗਾਂ ਤੋਂ ਮੁਕਤੀ ਦਿਵਾਓ। ਤਾਂ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ, ਬਚਨ ਕਰਿਆ ਕਿ ਤੁਸੀਂ ਇਸ ਜਿਹੜਾ ਖੂਹ ਹੈ ਉਹਦਾ ਜਲ ਛਕੋ, ਠੀਕ ਹੈ ਜੀ, ਇਹਦੇ ਨਾਲ ਇਸ਼ਨਾਨ ਕਰੋ, ਤੁਹਾਡੇ ਸਾਰੇ ਰੋਗ ਠੀਕ ਹੋ ਜਾਣਗੇ। ਪਰੰਤੂ ਜਿਹੜਾ ਉੱਥੇ ਦਾ ਉਹ ਸੀ ਆਪਣਾ ਬਾਗ ਦਾ ਮਾਲਕ ਸੀ, ਜਦੋਂ ਉਹਨੇ ਇਹ ਗੱਲ ਸੁਣੀ ਤਾਂ ਉਹ ਹੋਰ ਜ਼ਿਆਦਾ ਗੁੱਸੇ ਦੇ ਵਿੱਚ ਜਿਹੜਾ ਸੀ ਆਪਣਾ ਵਿਚਾਰ ਜਿਹੜੇ ਸੀ ਵਿਅਕਤ ਕਰਨ ਲੱਗ ਪਿਆ। ਤਾਂ ਗੁਰੂ ਜੀ ਨੇ ਉਸਦੇ ਗੁੱਸੇ ਨੂੰ ਦੇਖ ਕੇ ਕਿਹਾ ਵੀ ਤੁਸੀਂ ਤਾਂ ਹਮੇਸ਼ਾ ਤਪਦੇ ਹੀ ਰਹੋਗੇ, ਠੀਕ ਹੈ, ਜਿੱਦਾਂ ਤੁਹਾਡਾ ਤਾਂ ਸੁਭਾਅ ਹੈ। ਵਾਹਿਗੁਰੂ ਜੀ, ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਤਪਸਰ ਪੈ ਗਿਆ। ਠੀਕ ਹੈ ਜੀ, ਇਹ ਹੈਗੇ ਸਾਨੂੰ ਇਤਿਹਾਸ ਪਤਾ ਲੱਗਿਆ। ਆਪਾਂ ਇੱਥੇ ਜਿਹੜੇ ਗ੍ਰੰਥੀ ਸਿੰਘ ਸੀ ਉਹਨਾਂ ਤੋਂ ਗੱਲ ਕਰਕੇ ਤਾਂ ਉਹਨਾਂ ਨੇ ਸਾਨੂੰ ਦੱਸਿਆ। ਠੀਕ ਹੈ ਜੀ, ਹਾਂਜੀ, ਕਰੋ ਜੀ ਦਰਸ਼ਨ। ਹਾਂਜੀ, ਇਹ ਸਾਹਮਣੇ ਲੰਗਰ ਹਾਲ ਨੇ, ਠੀਕ ਹੈ ਜੀ। ਅਤੇ ਗੁਰਦੁਆਰਾ ਸਾਹਿਬ ਦੀ ਦੇਖ ਰੇਖ ਲੋਕਲ ਪਿੰਡ ਦੀ ਕਮੇਟੀ ਹੈ, ਉਹਨਾਂ ਵੱਲੋਂ ਕੀਤਾ ਜਾਂਦਾ ਹੈ।
ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਠੀਕ ਹੈ ਜੀ। ਹਰ ਪੂਰਨਮਾਸੀ ਔਰ ਮੱਸਿਆ ਨੂੰ ਇੱਥੇ ਦੀਵਾਨ ਸਜਦੇ ਆ ਗੁਰੂ ਮਹਾਰਾਜ ਜੀ ਦੇ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਇਤਿਹਾਸਕ ਗੁਰਦੁਆਰਾ ਸਾਹਿਬ ਨੇ ਗੁਰੂ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਪਾਤਸ਼ਾਹੀ ਨੌਵੀਂ, ਤਾਂ ਕਰਕੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਹਾਂਜੀ ਵਾਹਿਗੁਰੂ ਜੀ, ਕਿਉਂਕਿ ਆਪਾਂ ਆਪਣੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹਾਂ, ਇਸ ਕਰਕੇ ਆਪਣਾ ਇਹੀ ਉਪਰਾਲਾ ਹੈ ਵੀ ਵੱਧ ਤੋਂ ਵੱਧ ਆਪਣੇ ਇਤਿਹਾਸ ਬਾਰੇ ਆਪਾਂ ਜਾਣਕਾਰੀ ਹਾਸਲ ਕਰੀਏ।
ਹਾਂਜੀ ਵਾਹਿਗੁਰੂ ਜੀ, ਇਹ ਸੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ, ਠੀਕ ਹੈ ਜੀ, ਅਤੇ ਹੋਰਨਾਂ ਨਾਲ ਵੀ ਸਾਂਝਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।